ਹੋ ਸਕਦਾ ਐਕਸੀਡੈਂਟ ਨਾ ਵੀ ਹੋਵੇ, ਕੋਈ ਅੰਦਰ ਮੰਦਭਾਗੀ ਘਟਨਾ ਵਾਪਰ ਗਈ ਹੋਵੇ, ਪਰ ਜਦੋਂ ਸਾਡੇ ਕੋਲ ਕੋਈ ਕੋਈ ਹੈ ਨਹੀਂ, ਅਸੀਂ ਮੈਂ ਕੁਝ ਕਹਿ ਨਹੀਂ ਸਕਦਾ।
ਇਹ ਦੋ ਹੀ ਬੇਟੇ ਸੀ, ਦੋ, ਇੱਕ ਮੇਰੀ ਨੂੰਹ ਹੈ, ਮੰਮੀ ਹੈ, ਦੋ ਪੋਤਰੇ ਨੇ।
ਅੱਛਾ, ਉਹਦੇ ਦੋ, ਯਾਦਵਿੰਦਰ ਦੇ ਦੋ ਬੇਟੇ?
ਹਾਂ, ਜਾਗ ਦੇ ਦੋ ਬੇਟੇ ਜੀ।
ਕੀ ਕੰਮ ਕੀ ਕਰਦਾ ਸੀ ਯਾਦਵਿੰਦਰ?
ਹਾਂ, ਖੇਤੀਬਾੜੀ, ਐਗਰੀਕਲਚਰ ਦਾ ਜੀ।
ਦੋਸਤੋ, ਤੁਸੀਂ ਦੇਖ ਰਹੇ ਹੋ RozanaSpokesman। ਇਸ ਵੇਲੇ ਮੌਜੂਦ ਹਾਂ ਅਸੀਂ ਵਿਧਾਨ ਸਭਾ ਹਲਕਾ zira ਦੇ ਪਿੰਡ ਬਸਤੀ ਬੂਟੇ ਵਾਲੀ, ਜਿੱਥੇ ਇੱਕ ਨੌਜਵਾਨ, ਅੰਮ੍ਰਿਤਧਾਰੀ ਨੌਜਵਾਨ ਹੈ, ਜਿਹੜਾ ਕਿ ਪਿਛਲੇ ਦਿਨੀ, ਪਿਛਲੇ ਵੀਰਵਾਰ ਮਲੇਸ਼ੀਆ ਜਾਂਦਾ ਘੁੰਮਣ, ਪਰ ਘਰ ਵਾਪਸ ਉਸ ਦੀ ਡੈੱਡ ਬੋਡੀ ਹੀ ਆਉਂਦੀ ਹੈ। ਕੀ ਕਾਰਨ ਹੈ ਇਸ ਚੀਜ਼ ਦਾ? ਪਰਿਵਾਰ ਵਿੱਚ ਸੱਥਰ ਵਿਛਿਆ ਪਿਆ, ਦੁੱਖ ਦਾ ਮਾਹੌਲ ਹੈ। ਗੱਲਬਾਤ ਕਰ ਲੈਂਦੇ ਆ, ਕੀ ਕਹਿਣਾ ਚਾਹੁੰਦੇ ਨੇ, ਕੀ ਕਹਾਣੀ ਬਣ ਗਈ ਇਸ ਚੀਜ਼ ਦੀ ਕਿ ਇੱਕ ਨੌਜਵਾਨ ਅੰਮ੍ਰਿਤਧਾਰੀ ਜਿਹੜਾ ਸਿੱਖ ਸੀਗਾ ਤੇ ਜਦੋਂ ਜਾਂਦਾ ਤਾਂ ਘੁੰਮਣ ਹੈ, ਪਰ ਵਾਪਸੀ ਉਹਦੀ ਡੈੱਡ ਬੋਡੀ ਆਉਂਦੀ ਹੈ। ਉਸ ਦਾ ਜਿਹੜਾ ਭਰਾ ਹੈ, ਉਸ ਦਾ ਪਰਿਵਾਰ ਹੈ, ਹੋਰ ਇੱਥੇ ਸੱਜਣ ਉਹਨਾਂ ਦੇ ਬੈਠੇ ਨੇ, ਦੁੱਖ ਸਾਂਝਾ ਕਰਨ ਪਹੁੰਚੇ ਨੇ। ਵੀਰ ਜੀ, ਕੀ ਨਾਮ ਤੁਹਾਡਾ?
ਮੇਰਾ ਨਾਮ ਹਰਵਿੰਦਰ ਸਿੰਘ ਹੈ।
ਇਹ ਕੀ ਕਾਰਨ ਬਣ ਗਿਆ ਜਿਹੜਾ ਕਿ ਯਾਦਵਿੰਦਰ ਦੀ ਗਿਆ ਤਾਂ ਘੁੰਮਣ ਸੀਗਾ, ਪਰ ਉਸ ਦੀ ਡੈੱਡ ਬੋਡੀ ਵਾਪਸ ਆਈ?
ਪਤਾ ਨਹੀਂ ਜੀ, ਮੈਂ ਤਾਂ ਪ੍ਰਸ਼ਾਸਨ ਨੇ ਉੱਥੋਂ ਦੇ ਨੇ ਐਕਸੀਡੈਂਟ ਕਿਹਾ ਜੀ, ਉਹਦਾ ਐਕਸੀਡੈਂਟ ਹੋ ਗਿਆ ਹੈ, ਤਾਂ ਮੈਨੂੰ ਤਾਂ ਇੰਨਾ ਹੀ ਪਤਾ ਜੀ।
ਕਿਸ ਦਿਨ ਗਿਆ ਸੀ ਇੱਥੋਂ?
ਇੱਥੋਂ ਵੈਂਸ ਬੁੱਧਵਾਰ ਨੂੰ ਗਿਆ ਸੀਗਾ ਜੀ ਤੇ ਵੀਰਵਾਰ ਫਲਾਈਟ ਸੀਗੀ।
ਵੀਰਵਾਰ ਫਲਾਈਟ ਸੀ।
ਬੁੱਧਵਾਰ ਰਾਤ ਨੂੰ ਘਰੋਂ ਉਹ ਨਿਕਲਿਆ ਤੇ ਵੀਰਵਾਰ ਫਿਰ ਉਹਨੇ ਦਿੱਲੀ ਤੋਂ ਫਲਾਈਟ ਫੜ ਲਈ ਸੀ।
ਕੁਛ ਪਤਾ ਲੱਗਾ ਹੈ ਕਿ ਮਤਲਬ ਉੱਥੇ ਕੋਈ ਸਰਕਾਰ ਵੱਲੋਂ ਤੁਹਾਨੂੰ ਜਦੋਂ ਡੈੱਡ ਬੋਡੀ ਲੈਣ ਗਏ ਹੋ, ਕੋਈ ਐਕਸੀਡੈਂਟਲ ਦੱਸਿਆ ਗਿਆ ਹੈ, ਕੁਛ ਉਸ ਤੇ ਅਹ, ਵੱਲੋਂ ਕੋਈ ਪੇਮੈਂਟ ਵੀ ਮੰਗਾਈ ਗਈ, ਕੋਈ ਹੈ ਇਸ ਤਰ੍ਹਾਂ ਦਾ ਮਸਲਾ?
ਹਾਂਜੀ, ਪੈਸੇ ਮੈਨੂੰ ਮੇਰੇ ਬ੍ਰਦਰ ਨੇ ਮੰਗਾਏ ਸੀ ਕਿਉਂਕਿ ਉਹਦੇ ਪੈਸੇ ਕਿਸੇ ਨੇ ਕੱਢ ਲਏ ਸੀਗੇ। ਪਹਿਲਾਂ ਮੈਂ ਉਹਦੇ ਅਕਾਊਂਟ 'ਚ ਪੈਸੇ ਪਾਏ, ਪਰ ਬੈਂਕਾਂ ਬੰਦ ਹੋਣ ਕਾਰਨ ਉਹ ਅਕਾਊਂਟ 'ਚੋਂ ਪੈਸੇ ਕਢਾ ਨਹੀਂ ਸਕਿਆ ਤੇ ਫਿਰ ਮੈਂ ਉਹਨੂੰ ਕੈਸ਼ ਪੇਮੈਂਟ ਕੀਤੀ ਕਿਸੇ ਟੈਕਸੀ ਡਰਾਈਵਰ ਦੀ ਪੇ I D 'ਤੇ, ਉਹਦੇ ਦੱਸੇ ਮੁਤਾਬਕ।
ਕੀ ਲੱਗਦਾ ਤੁਹਾਨੂੰ, ਜੋ ਸਰਕਾਰ ਵੱਲੋਂ ਦੱਸਿਆ ਗਿਆ ਹੈ ਕਿ ਐਕਸੀਡੈਂਟ ਹੀ ਹੈ ਜਾਂ ਮਨ ਦੇ ਵਿੱਚ ਕੋਈ ਹੋਰ ਗੱਲ ਆਪਣੇ ਉੱਭਰ ਰਹੀ ਹੈ ਕਿ ਜਾਂ ਕੋਈ ਹੋਰ ਘਟਨਾ ਵਾਪਰੀ ਹੋਵੇ?
ਵੇਖੋ ਜੀ, ਉਸ- ਉਸ ਟਾਈਮ ਉਹ ਇਕੱਲਾ ਸੀ, ਬਹੁਤ ਔਖਾ ਹੈ ਕੁਝ ਵੀ ਕਹਿਣਾ। ਹੋ ਸਕਦਾ ਐਕਸੀਡੈਂਟ ਨਾ ਵੀ ਹੋਵੇ, ਕੋਈ ਅੰਦਰ ਮੰਦਭਾਗੀ ਘਟਨਾ ਵਾਪਰ ਗਈ ਹੋਵੇ, ਪਰ ਜਦੋਂ ਸਾਡੇ ਕੋਲ ਕੋਈ ਕੋਈ ਹੈ ਨਹੀਂ, ਅਸੀਂ ਮੈਂ ਕੁਝ ਕਹਿ ਨਹੀਂ ਸਕਦਾ, ਸਬੂਤ ਹੈ ਨਹੀਂ ਮੇਰੇ ਕੋਲ ਕੋਈ।
ਤੇ ਫਾਦਰ ਸਾਹਿਬ ਵੀ ਬੈਠੇ ਨੇ, ਗੱਲਬਾਤ। ਸਰ, ਕੀ ਨਾਮ ਤੁਹਾਡਾ?
ਹਰਜੀਤ ਸਿੰਘ।
ਪਰਿਵਾਰ ਚ ਕੌਣ ਕੌਣ ਹੈ ਹੋਰ?
ਇਹ ਦੋ ਹੀ ਬੇਟੇ ਸੀ, ਦੋ, ਇੱਕ ਮੇਰੀ ਨੂੰਹ ਹੈ, ਮੰਮੀ ਹੈ, ਦੋ ਪੋਤਰੇ ਨੇ।
ਅੱਛਾ, ਉਹਦੇ ਦੋ, ਯਾਦਵਿੰਦਰ ਦੇ ਦੋ ਬੇਟੇ?
ਹਾਂ, ਜਾਗ ਦੇ ਦੋ ਬੇਟੇ ਜੀ।
ਕੀ ਕੰਮ ਕੀ ਕਰਦਾ ਸੀ ਯਾਦਵਿੰਦਰ?
ਹਾਂ, ਖੇਤੀਬਾੜੀ, ਐਗਰੀਕਲਚਰ ਦਾ ਜੀ।
ਠੀਕ ਹੈ। ਤੇ ਵੈਸੇ ਹੀ ਉੱਥੇ ਰਹਿਣ ਵਾਸਤੇ ਗਿਆ ਸੀ ਜਾਂ ਟੂਰਿਸਟ ਬੇਸ ਤੇ ਗਿਆ?
ਹਾਂ, ਟੂਰਿਸਟ ਵੀਜ਼ੇ ਤੇ ਗਿਆ ਸੀ।
ਠੀਕ ਹੈ।
ਟੂਰਿਸਟ ਘੁੰਮਣ ਫਿਰਨ ਗਿਆ ਸੀ।
ਅਹ ਜਿਵੇਂ ਕਿ ਪਰਿਵਾਰ ਵੱਲੋਂ ਦੱਸਿਆ ਜਾ ਰਿਹਾ, ਦੋ ਬੇਟੇ ਨੇ ਪਰਿਵਾਰ ਦੇ ਵਿੱਚ, ਇੱਕ ਪਤਨੀ ਹੈ, ਮਾਤਾ ਪਿਤਾ ਹੈਗੇ ਨੇ, ਬ੍ਰਦਰ ਛੋਟਾ ਜਿਹੜਾ ਹੈ। ਤੇ ਤੁਸੀਂ ਕਿੱਥੇ ਰਹਿੰਦੇ ਹੋ?
ਮੈਂ ਆਸਟ੍ਰੇਲੀਆ।
ਕਦੋਂ ਤੋਂ?
ਮੈਂ ਪਿਛਲੇ ਦਸ ਸਾਲ ਤੋਂ ਆਸਟ੍ਰੇਲੀਆ ਰਹਿ ਰਿਹਾ।
ਤੇ ਤੁਹਾਨੂੰ ਕਿਵੇਂ ਉੱਥੇ ਮੈਸੇਜ ਮਿਲਿਆ ਜਾਂ ਇਹ ਕੀ ਡੈਥ ਹੋ ਗਈ ਹੈ?
ਜਦੋਂ ਮੈਂ ਆਪਣੇ ਬ੍ਰਦਰ ਦਾ ਫੋਨ ਟਰਾਈ ਕੀਤਾ, ਉਹ ਸੰਡੇ ਨੂੰ ਨਹੀਂ ਲੱਗਾ, ਤਾਂ ਮੈਂ ਇਨਕੁਆਇਰੀ ਕੀਤੀ ਪੁਲਿਸ ਤੋਂ, ਮਲੇਸ਼ੀਆ ਪੁਲਿਸ ਤੋਂ, ਤੇ ਮੈਨੂੰ ਪਤਾ ਲੱਗਾ ਕਿ ਇਹ ਸਾਰਾ ਕੁਝ ਹੋ ਗਿਆ।
ਅਹ ਬੜੀ ਦੁਖਦਾਈ ਘਟਨਾ ਹੈ ਜਿਹੜੀ ਕਿ ਅਹ ਸਾਡੇ ਨਾਲ ਇਸ ਵੇਲੇ ਅਹ ਅਕਾਲੀ ਦਲ ਦੇ ਜਿਹੜੇ ਕਿ ਅਹ ਫੈਡਰੇਸ਼ਨ ਦੇ ਆਗੂ ਨੇ, ਉਹ ਵੀ ਬੈਠੇ ਨੇ। ਸਰ, ਬਹੁਤ ਮੰਦਭਾਗੀ ਗੱਲ ਹੈ ਜਿਹੜੀ ਕਿ ਇਹ ਅੱਜ ਇਸ ਪਰਿਵਾਰ ਦੇ ਨਾਲ ਬੀਤੀ ਹੈ। ਕੀ ਲੱਗਦਾ ਤੁਹਾਨੂੰ, ਇਸ ਪਰਿਵਾਰ ਦੇ ਨਾਲ ਜਿਹੜੀ ਘਟਨਾ ਬੀਤੀ ਹੈ, ਉਹ ਸਰਕਾਰ ਦੇ ਅਹ, ਕਿੰਨਾ ਕੁ ਮਤਲਬ ਉੱਪਰ ਅਸਰ ਕਰਦੀ ਹੈ ਜਾਂ ਚੀਜ਼ ਇਹ ਕਹਿਣ ਜੋਗੀ ਹੈਗੀ ਹੈ?
ਦੇਖੋ, ਪਰਿਵਾਰ ਦੇ ਨਾਲ ਤਾਂ ਬਹੁਤ ਵੱਡੀ ਤੇ ਮੰਦਭਾਗੀ ਘਟਨਾ ਜਿਹੜਾ ਵਾਪਰੀ ਹੈ, ਕਿਉਂਕਿ ਛੋਟੇ ਛੋਟੇ ਬੱਚੇ ਆ ਔਰ ਸਾਊ ਤੇ ਨੇਕ ਪਰਿਵਾਰ ਆ ਸਾਡੇ ਹਲਕੇ ਦਾ, ਬਸਤੀ ਬੂਟੇ ਵਾਲੀ ਤੋਂ। ਪਰ ਉਹ ਘੁੰਮਣ ਵਾਸਤੇ ਕੋਈ ਪੰਜ ਸੱਤ ਦਿਨ ਦਾ ਉਹਦਾ ਟੂਰ ਸੀਗਾ, ਉੱਥੇ ਮਲੇਸ਼ੀਆ 'ਚ ਗਿਆ ਹੈ। ਉਸ ਤੋਂ ਬਾਅਦ 'ਚ ਉਹਨੇ ਹੋਰ ਵੀ ਇੱਕ ਦੋ ਕੰਟਰੀਆਂ 'ਚ ਜਾਣਾ ਸੀ, ਪਰ ਉਹ ਦੋ ਦਿਨ ਘੁੰਮਦਾ ਰਿਹਾ। ਤੀਜੇ ਦਿਨ ਜਿਹੜਾ ਉਸ ਦੇ ਨਾਲ ਉਹ ਕਹਿੰਦਾ ਵੀ ਮੇਰੇ ਪੈਸੇ ਜਿਹੜੇ ਆ ਉਹ ਨਿਕਲ ਗਏ ਆ। ਆਪਣੇ ਭਰਾ ਤੋਂ ਆਸਟ੍ਰੇਲੀਆ ਤੋਂ ਉਹਨੇ ਦੋ ਵਾਰੀ ਪੈਸੇ ਮੰਗਵਾਏ ਆ ਔਰ ਪੈਸੇ ਮੰਗਵਾਉਣ ਤੋਂ ਬਾਅਦ ਦੇ ਵਿੱਚ ਜਦੋਂ ਉਹਦੇ ਬ੍ਰਦਰ ਨੇ ਉਹਨੂੰ ਫੋਨ ਕੀਤਾ ਤੇ ਫੋਨ ਬੰਦ ਆ ਰਿਹਾ ਸੀ। ਉਹਨੂੰ ਇਸ ਚੀਜ਼ ਦਾ ਡਾਊਟ ਹੋਇਆ ਔਰ ਉਹਨੇ ਉੱਥੋਂ ਪੁੱਛਗਿੱਛ ਕੀਤੀ ਆ। ਉਹ ਕਹਿੰਦੇ ਵੀ ਤੁਹਾਡੇ ਬ੍ਰਦਰ ਜਿਹੜਾ ਉਹਦੇ ਨਾਲ ਹੈਪਨ ਵਾਪਰ ਗਿਆ, ਐਕਸੀਡੈਂਟ ਕਹਿ ਰਹੇ ਨੇ। ਪਰ ਜਦੋਂ ਉਸ ਨੌਜਵਾਨ ਨੇ ਆਸਟ੍ਰੇਲੀਆ ਤੋਂ ਆਪਣੇ ਭਰਾ ਦੀ ਖਾਤਰ ਉੱਥੇ ਪਹੁੰਚਿਆ ਆਸਟ੍ਰੇ- ਅ, ਮਲੇਸ਼ੀਆ, ਕੋਲਾਲੰਪੁਰ ਰਾਜਧਾਨੀ, ਜਿੱਥੇ ਉਹ ਹੋਟਲ ਦੇ ਵਿੱਚ ਠਹਿਰਿਆ ਸੀ, ਔਰ ਲਾਸ਼ ਜਿਹੜੀ ਸੀ ਉਹਨਾਂ ਨੇ ਪੋਸਟਮਾਰਟਮ ਕਰਾ ਕੇ ਉਹ ਉਸ ਦੀ ਲਾਸ਼ ਨੂੰ ਜਿਹੜਾ ਫਰੀਜ਼ਰ 'ਚ ਰੱਖਿਆ ਸੀ। ਪਰ ਸਾਨੂੰ ਇਹ ਚੀਜ਼ ਹਜਮ ਨਹੀਂ ਹੋ ਰਹੀ ਕਿ ਅ, ਅ, ਮਤਲਬ ਕਿ ਉਸ ਦਾ ਕੋਈ ਐਕਸੀਡੈਂਟ ਹੋਇਆ ਹੋਊ, ਕਿਉਂਕਿ ਉਹ ਤਾਂ ਘੁੰਮਣ ਵਾਸਤੇ ਗਿਆ ਸੀ। ਜੇ ਕਿਸੇ ਕੋਈ ਟੈਕਸੀ ਵੀ ਹੁੰਦੀ, ਜੇ ਕਿਸੇ ਨਾਲ ਐਕਸੀਡੈਂਟ ਹੁੰਦਾ ਹੈ ਜਾਂ ਕੋਈ ਹੋਰ ਗੱਲ ਵੀ ਦਾ ਪਤਾ ਲੱਗਦਾ ਹੈ। ਔਰ ਸਾਨੂੰ ਇਸ ਚੀਜ਼ ਦਾ ਬਹੁਤ ਵੱਡਾ ਸ਼ੱਕ ਹੈ ਕਿ ਅੱਗੇ ਵੀ ਅਸੀਂ ਗੱਲਾਂ ਸੁਣ ਰਹੇ ਹਾਂ ਕਿ ਕੰਟਰੀਆਂ ਦੇ ਵਿੱਚ, ਹੋਟਲਾਂ ਦੇ ਵਿੱਚ ਨੌਜਵਾਨਾਂ ਦੇ ਨਾਲ ਪੈਸੇ ਲੈ ਕੇ ਉਹਨਾਂ ਨੂੰ ਮੌਤ ਦੇ ਘਾਟ ਉਤਾਰਿਆ ਜਾ ਰਿਹਾ ਹੈ। ਔਰ ਉਸ ਦੀ ਬਾਡੀ ਤੋਂ ਵੀ ਇਹ ਅ, ਚੀਜ਼ ਜਿਹੜੀ ਸੀ ਜਾਂ ਉਹਦੇ ਬ੍ਰਦਰ ਦੇ ਕਹਿਣ ਤੋਂ ਤੇ ਇਹ ਇਹ ਚੀਜ਼ ਲੱਗ ਰਹੀ ਹੈ ਕਿ ਸਾਨੂੰ ਸ਼ੱਕ ਹੈ। ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਕਿ ਨੌਜਵਾਨ ਤਾਂ ਚਲੇ ਗਿਆ, ਪਰ ਹੋਰ ਨੌਜਵਾਨ ਸੁਚੇਤ ਹੋਣ, ਇਕੱਲੇ ਉਹ ਘੁੰਮਣ ਨਾ ਜਾਣ ਕਿਸੇ ਵੀ ਕੰਟਰੀ ਦੇ ਵਿੱਚ, ਖਾਸ ਕਰਕੇ ਮਲੇਸ਼ੀਆ ਦੇ ਵਿੱਚ। ਔਰ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਕਿ ਇਸ ਚੀਜ਼ ਦੀ ਜਿਹੜੀ ਆ ਉੱਥੋਂ ਦੀ ਸਰਕਾਰ ਨਾਲ ਗੱਲਬਾਤ ਕਰਕੇ ਸਾਡੇ ਜਿਹੜੇ ਇਸ ਪਰਿਵਾਰ ਨੂੰ ਇਨਸਾਫ ਦਿਵਾਇਆ ਜਾਵੇ, ਸਾਨੂੰ ਪਤਾ ਲੱਗੇ।
ਨਹੀਂ, ਇੱਕ ਫੇਸਬੁੱਕ ਦੇ ਉੱਪਰ ਪੋਸਟ ਵੀ ਪਾਈ ਗਈ ਹੈ ਕਿ ਚੌਦਾਂ ਮੰਜ਼ਲੀ ਜਿਹੜਾ ਹੋਟਲ ਹੈ ਉਹਦੇ ਉੱਤੋਂ ਸੁੱਟਿਆ ਗਿਆ ਹੈ, ਜਾਂ ਇਸ ਤਰ੍ਹਾਂ ਦਾ ਕੋਈ ਪ੍ਰੂਫ ਹੈ ਜਾਂ ਤੁਹਾਨੂੰ ਵੈਸੇ ਡਾਊਟ ਲੱਗ ਰਿਹਾ ਕੋਈ ਐਸੀ ਚੀਜ਼?
ਨਹੀਂ, ਪ੍ਰੂਫ ਤਾਂ ਇਸ ਤਰ੍ਹਾਂ ਵੀ ਪ੍ਰੂਫ ਪਰਿਵਾਰ ਜਿਹੜਾ ਸੀ ਉਹਦਾ ਇਕੱਲਾ ਬ੍ਰਦਰ ਜਿਹੜਾ ਸੀ ਉਹ ਆਪਣੇ ਦੋਸਤ ਦੇ ਨਾਲ ਉੱਥੇ ਪਹੁੰਚਿਆ ਹੈ। ਉਹ ਸਦਮਾ ਹੀ ਐਡਾ ਵੱਡਾ ਸੀਗਾ ਕਿ ਉਹ ਕੁਛ ਉੱਥੇ ਇਨਕੁਆਰੀ ਨਹੀਂ ਸੀ ਕਰ ਸਕਦਾ। ਜਿਸ ਤਰ੍ਹਾਂ ਉਹਨਾਂ ਨੇ ਦੱਸਿਆ, ਉਹ ਉਸ ਵਿਚਾਰੇ ਨੇ ਉੱਥੋਂ ਉਹਦੀ ਲਾਸ਼ ਨੂੰ ਲਿਆ ਕੇ ਪਰਿਵਾਰ ਦੇ ਵਿੱਚ ਸਪੁਰਦ ਕਰਕੇ ਉਸ ਦਾ ਕੱਲ੍ਹ ਸੰਸਕਾਰ ਹੋਇਆ। ਅੱਜ ਉਹਦੇ ਫੁੱਲ ਸੀਗੇ, ਅਠਾਰਾਂ ਤਰੀਕ ਨੂੰ ਨੌਜਵਾਨ ਦਾ ਭੋਗ ਹੈ। ਔਰ ਸਾਨੂੰ ਇਹ ਸਾਰੇ ਇਲਾਕੇ ਨੂੰ ਬੜਾ ਵੱਡਾ ਜਿਹੜਾ ਉਹ ਨੌਜਵਾਨ ਦਾ ਘਾਟਾ ਪਿਆ। ਬੜਾ ਮਿਲਨਸਾਰ ਨੌਜਵਾਨ ਸੀਗਾ, ਪਰਿਵਾਰ ਬਹੁਤ ਸਾਊ ਸੀਗਾ ਔਰ ਸਾਰਾ ਇਲਾਕੇ ਦੇ ਵਿੱਚ ਬਹੁਤ ਸੋਗ ਦੀ ਲਹਿਰ ਦੌੜੀ ਆ। ਪਰ ਸਾਨੂੰ ਇਹ ਚੀਜ਼ ਮਤਲਬ ਹਾਲੇ ਕਲੀਅਰ ਨਹੀਂ ਹੈਗੀ ਕਿ ਉਹਦੇ ਐਕਸੀਡੈਂਟ ਹੋਇਆ ਗਿਆ, ਕਿਉਂਕਿ ਆਖਰਕਾਰ ਇਹ ਨੌਜਵਾਨਾਂ ਦੇ ਨਾਲ ਇਹੋ ਜਿਹੀਆਂ ਗੱਲਾਂ ਪੈਸੇ ਦੇ ਖਾਤਰੇ ਮਾੜੀਆਂ ਕੰਟਰੀਆਂ ਕਰਦੀਆਂ ਨੇ।
ਸਰਕਾਰਾਂ ਕਹਿੰਦੀਆਂ ਕਿ ਸਾਡਾ ਇੱਕ ਦੂਸਰੇ ਦੇਸ਼ਾਂ ਨਾਲ ਬਹੁਤ ਫਰੈਂਡਲੀ ਹੈ, ਪਰ ਇਸ ਤਰ੍ਹਾਂ ਦੇ ਮਾਹੌਲ ਕੀ ਸਮਝਦੇ ਹੋ ਤੁਸੀਂ?
ਨਹੀਂ, ਜੇ ਫਰੈਂਡਲੀ ਹੋਣਗੇ, ਕੋਈ ਵਪਾਰਕ ਫਰੈਂਡਲੀ ਹੋਣਗੇ, ਪਰ ਜੇ ਸਾਡੀ ਜਾਨ ਹੀ ਕਿਤੇ ਸੁਰੱਖਿਅਤ ਨਹੀਂ ਹੈਗੀ। ਸਾਡਾ ਨੌਜਵਾਨ ਆ, ਦੇਖੋ ਨਾ ਉਹ ਨੌਜਵਾਨ ਨਸ਼ਾ ਕਰਦਾ ਸੀ, ਨਾ ਉਹ ਨੌਜਵਾਨ ਨੂੰ ਕਿਸੇ ਤਰ੍ਹਾਂ ਦੀ ਕੋਈ ਆਦਤ ਸੀ ਇਹੋ ਜਿਹੀ। ਉਹ ਘੁੰਮਣ ਵਾਸਤੇ ਗਿਆ ਸੀਗਾ, ਸਾਊ ਪਰਿਵਾਰ ਦਾ ਸੀ, ਹੋਣਹਾਰ ਨੌਜਵਾਨ ਸੀਗਾ। ਕੋਈ ਇਹੋ ਜਿਹੀ ਜਿਹੜੀ ਉੱਥੇ ਘਟਨਾ ਵਾਪਰੀ ਆ, ਸਾਨੂੰ ਤਾਂ ਇਸ ਚੀਜ਼ ਦਾ ਸ਼ੱਕ ਹੈ ਕਿ ਉਹ ਉਸ ਦਾ ਮਰਡਰ ਕੀਤਾ ਗਿਆ ਤੇ ਉਹ ਬਾਅਦ ਦੇ ਵਿੱਚ ਉਹਦੀ ਲਾਸ਼ ਜਿਹੜੀ ਆ ਉਹਨੂੰ ਮਤਲਬ ਕਿ ਹੋਟਲ ਤੋਂ ਥੱਲੇ ਸੱਟਿਆ ਗਿਆ।
ਠੀਕ, ਤੁਹਾਨੂੰ ਡਾਊਟ ਹੈ ਇਸ ਸਰੀਰ ਤੇ ਜਿਹੜੀਆਂ ਸੱਟਾਂ ਉਹਨੂੰ ਦੇਖ ਕੇ ਤੁਸੀਂ ਡਾਊਟ ਕਰ
ਬਿਲਕੁਲ ਜੀ, ਇਹ ਚੀਜ਼ ਮਹਿਸੂਸ ਹੋ ਰਹੀ ਹੈ। ਇਹ ਮੰਗ ਕਰਦੇ ਆ ਕਿ ਸਰਕਾਰਾਂ ਜਿਹੜੀਆਂ, ਜੇ ਸਾਡੀ ਇੰਡੀਆ ਸਰਕਾਰ ਜਿਹੜੀ ਆ ਭਾਰਤ ਦੀ ਹੈ, ਤੇ ਪੰਜਾਬ ਸਰਕਾਰ ਤੋਂ ਮੰਗ ਕਰਦੇ ਆ ਕਿ ਇਹਨਾਂ ਸਰਕਾਰਾਂ ਦੇ ਨਾਲ ਬੈਠ ਕੇ ਇਹਨਾਂ ਗੱਲਾਂ ਨੂੰ ਜਿਹੜਾ ਹੈਗਾ ਉਹ ਜ਼ਰੂਰ ਮਤਲਬ ਅਣਗੌਲਿਆ ਨਾ ਜਾਵੇ, ਉਹਨੂੰ ਕਲੀਅਰ ਕੀਤਾ ਜਾਵੇ ਕਿ ਸਾਡੇ ਜੇ ਭਾਰਤ ਦੇ ਵਾਸੀ ਕਿਤੇ ਹੋਰ ਨੌਜਵਾਨ ਘੁੰਮਣ ਵਾਸਤੇ ਜਾਂਦੇ ਨੇ ਤੇ ਉਹਨਾਂ ਦੀ ਜ਼ਿੰਦਗੀ ਜਿਹੜੀ ਉਹ ਸੁਰੱਖਿਅਤ ਚਾਹੀਦੀ ਹੈ।
ਕੀ ਮੰਗ ਕੀ ਕਰਦੇ ਤੁਸੀਂ?
ਉਹਨਾਂ ਸਰਕਾਰਾਂ ਦਾ ਬਹੁਤ ਵੱਡਾ ਫਰਜ਼ ਹੈ। ਅੱਜ ਇਸ ਪਰਿਵਾਰ ਦਾ ਨੌਜਵਾਨ ਵੀ ਚਲੇ ਗਿਆ ਔਰ ਇਸ ਪਰਿਵਾਰ ਤੋਂ ਮਤਲਬ ਕਿ ਉਹਨਾਂ ਨੇ ਜਿਹੜੇ ਪੈਸੇ ਮੰਗਾ ਕੇ ਔਰ ਪੈਸੇ ਵੀ ਇਸ ਨੌਜਵਾਨ ਨੂੰ ਉਹਨਾਂ ਨੇ ਜਿਹੜੇ ਉਹ ਚਲੇ ਗਏ ਨੇ। ਸੋ ਇਹ ਇਹ ਚੀਜ਼ਾਂ ਜਿਹੜੀਆਂ ਸਰਕਾਰਾਂ ਨੂੰ ਚਾਹੀਦੀਆਂ ਕਿ ਕਿਸੇ ਵੀ ਸਰਕਾਰ ਦੇ ਵਿੱਚ ਉਹਨਾਂ ਦਾ ਫਰਜ਼ ਬਣਦਾ ਵੀ ਕੋਈ ਘੁੰਮਣ ਵਾਸਤੇ ਯਾਤਰੀ ਆਉਂਦਾ ਹੈ ਤੇ ਉਹਦੀ ਜਾਨ ਜਿਹੜੀ ਉਹ ਸੁਰੱਖਿਅਤ ਰੱਖੀ ਜਾਵੇ।
ਜਿਵੇਂ ਕਿ ਇਹਨਾਂ ਵੱਲੋਂ ਵੀ ਦੱਸਿਆ ਜਾ ਰਿਹਾ ਕਿ ਜਿਹੜਾ ਸਰਕਾਰਾਂ ਦਾ ਰਵੱਈਆ, ਸਰਕਾਰਾਂ ਨੂੰ ਵੀ ਚਾਹੀਦਾ ਕਿ ਇਹ ਪਹੁੰਚਣ ਪੂਰੀ ਕੀਤੀ ਜਾਵੇ, ਇਸ ਪਰਿਵਾਰ ਨੂੰ ਵੀ ਜਿਹੜਾ ਕਿ ਇਨਸਾਫ ਦਵਾਇਆ ਜਾਵੇ। ਪੈਸੇ ਮਾਇਨੇ ਨਹੀਂ ਰੱਖਦੇ, ਜਿਹੜੀ ਜਾਨ ਚਲੀ ਗਈ ਹੈ ਉਹ ਬਹੁਤ ਮਾਇਨੇ ਰੱਖਦੀ ਸੀਗੀ। ਤੇ ਸਰਕਾਰਾਂ ਨੂੰ ਚਾਹੀਦਾ ਹੈ ਕਿ ਇਹਨਾਂ ਹੋਟਲਾਂ 'ਚ ਜਾਂ ਟੂਰਿਸਟ ਪਲੇਸਾਂ ਦੇ ਉੱਪਰ ਇਹਨਾਂ ਜਿਹੜੇ ਸੈਲਾਨੀ ਜਿਹੜੇ ਜਾਂਦੇ ਨੇ ਉਹਨਾਂ ਦੀ ਸੁਰੱਖਿਆ ਜਿਹੜੀ ਯਕੀਨੀ ਬਣਾਈ ਜਾਵੇ। ਦੀਪਕ ਬਾਰਗੋ, Spokesman, zira.